ਉਹਨਾਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਅ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ ਤੁਸੀਂ ਵੀਡੀਓ ਸੇ ਡਿਲੀਟ ਕਰ ਦਿਓ ਤੁਸੀਂ ਸਾਡੇ ਹੱਕ ਚ ਜੋ ਬੋਲਿਓ ਡਿਲੀਟ ਕਰ ਦਿਓ ਜਾਂ ਵਾਟ ਏਵਰ ਅਸੀਂ ਕਿਵੇਂ ਡਿਲੀਟ ਕਰਦੀਏ ਬਈ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਉਪਲ ਫਾਰਮ ਵਾਲੀ ਜਿਹੜੀ ਉਹ ਲੜਕੀ ਸੀਗੀ ਉਹਦੇ ਕੇਸ ਨਾਲ ਰਿਲੇਟਡ ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ ਬੱਚੀ ਦੇ ਨਾਲ ਗਲਤ ਹੋ ਗਿਆ ਸਾਨੂੰ ਸਟੈਂਡ ਲੈਣਾ ਚਾਹੀਦਾ ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ ਤੁਸੀਂ ਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਟ ਆਊਟ ਕਰ ਲੈਂਦੇ ਉਦੇ ਵਿੱਚ ਸਾਰਾ মিডিਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ ਇਲੈਕਟ੍ਰੋਨਿਕ মিডিਆ ਆਪਣੇ ਹੱਕ ਦੇ ਵਿੱਚ ਐਡੀ ਜਿਹੜੀ ਮਸ਼ੀਨਰੀ ਆ ਸਟੇਟ ਦੀ ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ ਮਤਲਬ ਸਿਰਫ ਇੱਕ ਐਫਆਈਆਰ ਕਰੋਂ ਤੱਕ ਸੀਗਾ ਕਿ ਐਫਆਈਆਰ ਹੋ ਗਈ ਉਸ ਤੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟ ਏਵਰ ਜਿਹੜੀ ਵੀ ਚੀਜ਼ ਆ ਦੇਖੋ ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਹੈ देयर ਇਜ਼ ਨੋ ਡਾਊਟ ਮੈਟ੍ਰਿਮੋਨੀਅਲ ਡਿਸਪਿਊਟ ਹੁੰਦੇ ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਾਓ ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡੱਟ ਡਟ ਕੇ ਬੋਲ ਰਹੇ ਆ ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮ ਨਹੀਂ ਹੈਗਾ ਦੇਖੋ ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ ਜੋ ਕੁਝ ਵੀ ਹੋਇਆ ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਹ ਤੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ ਕਿਹਨੇ ਵਾਇਰਲ ਕੀਤੀ ਆ ਘਟੋ ਘਟ ਉਸ ਚੀਜ਼ ਦਾ ਪਤਾ ਤਾਂ ਹੋਵੇ ਕੱਲ੍ਹ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ ਠੀਕੇ ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ ਇੱਕ ਮਸ਼ੀਨਰੀ ਦਾ ਮੀਡੀਆ ਦਾ ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ ਤੇ ਹੁਣ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ ਤੁਸੀਂ ਵੀਡੀਓਸ ਡਿਲੀਟ ਕਰ ਦਿਓ ਤੁਸੀਂ ਸਾਡੇ ਹੱਕ 'ਚ ਜੋ ਬੋਲੇ ਉਹ ਡਿਲੀਟ ਕਰ ਦਿਓ ਜਾਂ ਵਾਟਐਵਰ ਅਸੀਂ ਕਿਵੇਂ ਡਿਲੀਟ ਕਰਦੀਏ ਬਈ ਅਸੀਂ ਪਾਗਲ ਸੀ ਕਿ ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ ਕੱਲ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ ਜਿਹੜੀਆਂ ਦੇ ਹੱਥ ਦੇ ਵਿੱਚ ਕੋਈ ਖੜਦਾ ਨਹੀਂਗਾ ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ ਜਿਹੜੀਆਂ ਲਿਟਰਲੀ ਅਨਹਰਡ ਵਿਕਟਿਮਸ ਹੁੰਦੀਆਂ ਨੇ ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲੂ ਤਾਂ ਜਿਹੜੀ ਮੈਂ ਇਹੀ ਗੱਲ ਕਹੂੰਗੀ ਮੈਂ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਆ ਕੱਲੋਂ ਕੋਈ ਕੋਈ ਅਮੀਰ ਜਾਦਾ ਕਿਸੇ ਇੱਕ ਗਰੀਬ ਘਰ ਦੀ ਕੁੜੀ ਨੂੰ ਗੱਲਾਂ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਆ ਉਹਨੂੰ ਤਾਂ ਡਰ ਨਹੀਂ ਰਹਿਣਾ ਹੈਗਾ ਕਿ ਕੱਲੋਂ ਕੁਝ ਨਹੀਂ ਹੁੰਦਾ ਮੈਂ ਪੈਸੇ ਸਿੱਟੂੰਗਾ ਤੇ ਕੰਪਰੋਮਾਈਜ਼ ਹੋਗਾ ਮੈਨੂੰ ਨਹੀਂ ਪਤਾ ਤੁਹਾਡਾ ਕੰਪਰੋਮਾਈਜ਼ ਕਿਵੇਂ ਹੋਇਆ ਤੇ ਜੇ ਤੁਹਾਡੀ ਆਪਸ ਦੇ ਵਿੱਚ ਰਿਜ਼ੋਲਵ ਹੋ ਹੀ ਸਕਦੀ ਸੀਗੀ ਤੁਹਾਨੂੰ ਇਸ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ ਤੁਸੀਂ ਪਹਿਲਾਂ ਹੀ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰਦੇ ਕੱਲੂ ਕਿਸੇ ਨੇ ਕਿਸੇ ਦੇ ਨਾਲ ਲਿਟਰਲੀ ਸੱਚੀ-ਮੁੱਚੇ ਨਜਾਇਜ਼ ਹੁੰਦੀ ਹੋਊਗੀ ਨਾ ਉਹਦੇ ਵੀ ਹੱਕ ਦੇ ਵਿੱਚ ਨਹੀਂ ਕੜਨਾ ਜਿਹੜੇ ਲੋਕਾਂ ਨੇ ਤੁਹਾਡੇ ਲਈ ਡਟ ਕੇ ਸਾਥ ਦਿੱਤਾ ਵਿਕਰਮ ਨੇ ਦਿੱਤਾ ਆਪਣੇ ਮਿੱਟੀ ਤੋਂ ਕੁਵਰ ਹੈਗੇ ਆ ਬਾਈ ਉਹਨਾਂ ਨੇ ਸਾਥ ਦਿੱਤਾ ਵਿਮਨ ਕਮਿਸ਼ਨ ਨੇ ਤੁਹਾਡਾ ਸਾਥ ਦਿੱਤਾ ਉਹ ਕੱਲੂ ਕੀ ਕਰਨਗੇ ਵੀ ਤੁਸੀਂ ਸਵਾਲ ਬਸ ਤੁਸੀਂ ਮਸਲਾ ਹੱਲ ਕਰਤਾ ਆ ਮੈਂ ਤਾਂ ਨਹੀਂ ਕਹਿੰਦੀ ਅਸੀਂ ਤਾਂ ਨਹੀਂ ਚੁੱਪ ਬੈਠਾਂਗੇ ਅਸੀਂ ਤਾਂ ਮਤਲਬ ਇਸ ਚੀਜ਼ ਦਾ ਰਿਜ਼ਲਟ ਚਾਹਾਂਗੇ ਵੀ ਪਤਾ ਲੱਗੇ ਵੀਡੀਓ ਜਿਹਨੇ ਵਾਇਰਲ ਕੀਤੀ ਉਹ ਸਾਹਮਣੇ ਆਵੇ ਕਿਨੇ ਵਾਇਰਲ ਕੀਤੀ ਆ ਵੀਡੀਓ ਤੇ ਫਿਰ ਚਾਹੇ ਉਹ ਗੁਰਮਨ ਨੇ ਕੀਤੀ ਹੋਵੇ ਚਾਹੇ ਪ੍ਰਭ ਨੇ ਕੀਤੀ ਹੋਵੇ ਚਾਹੇ ਕਿਸੇ ਚੌਥੇ ਬੰਦੇ ਨੇ ਕੀਤੀ ਹੋਵੇ ਜਿਸ ਵੀ ਬੰਦੇ ਨੇ ਵੀਡੀਓਜ਼ ਵਾਇਰਲ ਕੀਤੀਆਂ ਜੋ ਦੇਖੋ ਤੁਹਾਡੇ ਵਿੱਚ ਹੋਇਆ ਉਹ ਪਰਸਨਲ ਇਸ਼ੂ ਆ ਤੁਹਾਡਾ ਠੀਕ ਆ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਨਸ਼ੇ ਦੀ ਹਾਲਤ ਦੇ ਵਿੱਚ ਦੋ ਬੰਦਿਆਂ ਨੇ ਰਿਲੇਸ਼ਨ ਬਣਾਇਆ ਤੁਸੀਂ ਉਹਨਾਂ ਦੋਨਾਂ ਬੰਦਿਆਂ ਨੂੰ ਛੱਡਤਾ ਕਿਵੇਂ ਛੱਡ ਸਕਦੇ ਹੋ ਤੁਸੀਂ ਕਿਸੇ ਨੂੰ ਤੁਹਾਡੇ ਨਾਲ ਜੇ ਕਿਸੇ ਨੇ ਤੁਹਾਡੇ ਨਾਲ ਇਹੋ ਜਿਹਾ ਹੀਨियस ਕ੍ਰਾਈਮ ਕੀਤਾ ਤੁਸੀਂ ਉਸ ਬੰਦੇ ਨੂੰ ਛੱਡ ਵੀ ਕਿਵੇਂ ਸਕਦੇ ਹੋ ਕਿਵੇਂ ਬਚ ਸਕਦੇ ਹੋ ਜੇ ਹੱਦ ਤੱਕ ਮਸਲਾ ਤੁਹਾਡਾਂ ਤੇ ਇਕੱਲੇ ਪ੍ਰਾਪਤਾ ਹੋਵੇ ਜੇ ਠੀਕ ਆ ਇਟ ਇਜ਼ ਓਕੇ ਠੀਕ ਹੈ ਪਹਿਲਾਂ ਤੁਸੀਂ ਮਤਲਬ ਤੁਹਾਡਾ ਦੋਨਾਂ ਦਾ ਮਸਲਾ ਹੈ ਤੁਸੀਂ ਦੋਨੋਂ ਪਰਿਵਾਰ ਚ ਬੈਠ ਕੇ ਸੋਲਵ ਕਰ ਲੈਂਦੇ ਬਟ ਜਦੋਂ ਇੱਕ ਵਿੱਚ ਤੁਸੀਂ ਤੀਜੇ ਬੰਦੇ ਦੇ ਉੱਤੇ ਵੀ ਇਲਜ਼ਾਮ ਲਾਇਆ ਕਿ ਉਸ ਬੰਦੇ ਨੇ ਵੀ ਤੁਹਾਡੇ ਨਾਲ ਰਿਲੇਸ਼ਨ ਬਣਾਏ ਉਸ ਬੰਦੇ ਨੇ ਤੁਹਾਡੇ ਨਾਲ ਧੱਕਾ ਕੀਤਾ ਤਾਂ ਤੁਸੀਂ ਉਸ ਬੰਦੇ ਨੂੰ ਕਿਵੇਂ ਛੱਡ ਸਕਦੇ ਹੋ ਅੱਜ ਉਹਨੇ ਤੁਹਾਡੇ ਨਾਲ ਐ ਕਿਤਾ ਕੱਲੂ ਕਿਸੇ ਹੋਰ ਨਾਲ ਕਰੂਗਾ ਤੁਸੀਂ ਇਸ ਚੀਜ਼ ਨੂੰ ਤਾਂ ਦੇਖੋ ਨਾ ਅੱਜ ਤੁਹਾਡੀ ਜ਼ਿੰਦਗੀ ਬਚ ਗਈ ਹੈ ਜਿਸ ਬੰਦੇ ਨੇ ਗਲਤ ਕੀਤਾ ਕੱਲੂ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੂਗਾ ਜਾਂ ਫਿਰ ਤੁਹਾਡੇ ਆਪਣੇ ਵਿੱਚ ਹੀ ਕਾਹਨ ਸੀਗੇ ਜਾਂ ਫਿਰ ਵੀਡੀਓਜ਼ ਤੁਸੀਂ ਆਪ ਵਾਇਰਲ ਕੀਤੀਆਂ ਸੀਗੀਆਂ ਜਿਹਦੇ ਕਰਕੇ ਤੁਸੀਂ ਡਰ ਕੇ ਬੈਠ ਗਏ ਹੋ ਸੋ ਅਸੀਂ ਲੋਕ ਪਾਗਲ ਸੀਗੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਸਟੈਂਡ ਲੈ ਰਹੇ ਸੀਗੇ ਉਹ ਸਭ ਦਾ ਮਨ ਖਰਾਬ ਆ ਜਿਹੜੇ ਜਿਹੜੇ ਲੋਕ ਤੁਹਾਡੇ ਹੱਕ ਦੇ ਵਿੱਚ ਖੜੇ ਹੋਏ ਤੁਸੀਂ ਭਾਈ ਅਮਰਿਤਪਾਲ ਮਹਿਰੋ ਤੋਂ ਇਨਸਾਫ ਦੀ ਮੰਗ ਕੀਤੀ ਉਹਨਾਂ ਨੇ ਵੀ ਆ ਕੇ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਆਂ ਸਾਨੂੰ ਇੱਕ ਬੱਚੀ ਦੀ ਗੁਹਾਰ ਸਮਝ ਆਈ ਆ ਮਤਲਬ ਉਹ ਵੀ ਪਾਗਲ ਸੀ ਜਿਹੜੇ ਤੁਹਾਡੇ ਉਹ ਕੱਲੂ ਕਿਸੇ ਹੋਰ ਨੂੰ ਲੋੜਬੰਦ ਨੂੰ ਲੋ ਮਦਦ ਦੀ ਸੱਚੀ ਮੁੱਚੀ ਲੋੜ ਹੋਊਗੀ ਕੀ ਉਹ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣਗੇ ਜਾਂ ਮੈਨੂੰ ਆ ਕੇ ਕੱਲੂ ਕੋਈ ਆ ਕੇ ਕਹੂਗਾ ਕਿ ਮੈਨੂੰ ਮਦਦ ਦੀ ਲੋੜ ਆ ਉਹ ਉਹ ਹੱਕ ਚ ਆ ਕੇ ਖੜਨਗੇ ਮੈਂ ਮੇਰੇ ਕੋਲ ਸੈਟਰਡੇ ਇਹ ਕੇਸ ਆਇਆ ਸੀਗਾ ਤੇ ਮੈਂ ਕਹ ਪਹਿਲੇ ਦਿਨੀ ਮੈਂ ਮੈਂ ਜਦੋਂ ਸਟੋਰੀ ਪੜ੍ਹੀ ਇਹ ਜਿਹੜੀ ਕੋਕ ਦੇ ਵਿੱਚ ਮਿਲਾ ਕੇ ਨਸ਼ਾ ਦੇ ਦਿੱਤਾ ਇਹ ਇਟ ਇਜ਼ ਜਸਟ ਅ ਨੋਰਮਲ ਸਟੋਰੀ ਜਿਹੜੀ ਹਰੇਕ ਜਿਹੜਾ ਵੀ ਫਾਲਸ ਰੇਪ ਕੇਸ ਲੱਗਦਾ ਹੈ ਉਹਦੇ ਵਿੱਚ ਇਹ ਗੱਲ ਬਣਾਈ ਜਾਂਦੀ ਆ ਮੈਂ ਪਹਿਲਾਂ ਹੀ ਉਹਨੂੰ ਕਿਹਾ ਕਿ ਤੁਹਾਡੀ ਸਟੋਰੀ ਮੈਨੂੰ ਫੈਬ੍ਰੀਕੇਟਡ ਲੱਗ ਰਹੀ ਆ ਬਟ ਜੇ ਜੋ ਤੁਹਾਡੇ ਨਾਲ ਰੀਅਲ ਹੋਇਆ ਮੈਨੂੰ ਟਰੂ ਦੱਸੋ ਮੇਰੇ ਕੋਲ ਵੀ ਚੈਟ ਪਈ ਆ ਐਂਡ ਮੈਡਮ ਤੁਸੀਂ ਚੈਟ ਡਿਲੀਟ ਨਹੀਂ ਕਰ ਸਕਦੇ ਬਿਕੋਜ਼ ਆਪਣੇ ਦੋਨਾਂ ਚ ਜੋ ਗੱਲ ਹੋਈ ਉਹ ਦੀ ਮੇਰੇ ਕੋਲ ਚੈਟ ਪਈ ਹੈ ਜੋ ਤੁਸੀਂ ਮੈਨੂੰ ਭੇਜੇ ਉਹ ਵੀ ਮੇਰੇ ਕੋਲ ਪਈ ਹੈ ਤੇ ਉਹ ਸਟੋਰੀ ਮੈਨੂੰ ਫੈਬ੍ਰੀਕੇਟਡ ਪਹਿਲਾਂ ਹੀ ਲੱਗ ਰਹੀ ਸੀਗੀ ਪਰ ਫਿਰ ਵੀ ਮੈਂ ਕਿ ਇੱਕ ਕੁੜੀ ਨਾਲ ਕਿਤੇ ਨਾ ਕਿਤੇ ਗਲਤ ਤਾਂ ਹੋਇਆ ਠੀਕ ਆ ਚਲੋ ਮੰਨ ਲਓ ਨਸ਼ੇ ਦੇ ਵਿੱਚ ਨਹੀਂ ਚਾਹੀ ਉਹਨੇ ਤੁਹਾਡੀ ਕੰਸੈਂਟ ਲੈ ਕੇ ਤੁਹਾਡੇ ਨਾਲ ਗਲਤ ਕੀਤਾ ਫਿਰ ਵੀਡੀਓ ਵਾਇਰਲ ਕੀਤੀ ਥਿਸ ਇਜ਼ ਐਬਸੋਲੂਟਲੀ ਰੋਂਗ ਤੁਹਾਡੀ ਸਾਰੀ ਦੁਨੀਆ ਨੂੰ ਕਿਹੋ ਜੀਆਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਆ ਗਈਆਂ ਇਹ ਕੋਈ ਬੋਲ ਰਿਹਾ ਕਿ ਫੇਮ ਪਾਲਦੇ ਸੀ ਬਾਈ ਇਹਦੇ ਵਿੱਚ ਫੇਮ ਵਾਲੀ ਤਾਂ ਕਿਹੜੀ ਗੱਲ ਹੁੰਦੀ ਹੈ ਇਹ ਤਾਂ ਬਦਨਾਮੀ ਆ ਇਹ ਕੋਈ ਫੇਮ ਲਈ ਹੋਇਆ ਹੋਇਆ ਕੇਸ ਨਹੀਂ ਹੈਗਾ ਇਹ ਨਾ ਸਮਝੇ ਦੇ ਵਿੱਚ ਹੋਇਆ ਹੋਇਆ ਕੇਸ ਆ ਦੋਨੋਂ ਨਾ ਸਮਝ ਸੀਗੇ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਬੈਠ ਕੇ ਸੌਟ ਆਊਟ ਕਰਨੀਆਂ ਚਾਹੀਦੀਆਂ ਸੀ ਉਹਨੂੰ ਪਹਿਲਾਂ ਤੁਸੀਂ ਮੀਡੀਆ 'ਚ ਲੈ ਕੇ ਆਏ ਠੀਕ ਆ ਮੀਡੀਆ ਦਾ ਪ੍ਰੈਸ਼ਰ ਬਣਾ ਕੇ ਤੁਸੀਂ ਐਫਆਈਆਰ ਕੀਤੀ ਪੂਰਾ ਐਸਐਸਪੀ ਇੱਕ ਐਸਐਸਪੀ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪੈਗੀ ਤੁਹਾਡੇ ਚੱਕਰ ਦੇ ਵਿੱਚ ਤੇ ਹੁਣ ਤੁਸੀਂ ਆਰਾਮ ਨਾਲ ਦੋ ਪਰਿਵਾਰਾਂ ਨੇ ਆ ਕੇ ਕਹਿਤਾ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤੇ ਜੋ ਵੀ ਸੋਸ਼ਲ ਮੀਡੀਆ ਤੇ ਹੈਗਾ ਡਿਲੀਟ ਕਰ ਦਿਓ ਐਵੇਂ ਕੀ ਡਿਲੀਟ ਕਰਦੀ ਹੈ ਬਈ ਤੁਸੀਂ ਮਖੌਲ ਬਣਾ ਰੱਖਿਆ ਹੈ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ ਮਤਲਬ ਤੁਸੀਂ ਇਹੋ ਜਿਹੀਆਂ ਚੀਜ਼ਾਂ ਸਾਡੇ ਤੁਸੀਂ ਇਮੋਸ਼ਨਸ ਨਾਲ ਖੇਡੋਗੇ ਅਸੀਂ ਤੁਹਾਡਾ ਤੁਹਾਡੇ ਹੱਕ ਦੇ ਵਿੱਚ ਖੜੇ ਹੋਵਾਂਗੇ ਤੇ ਤੁਸੀਂ ਮੁੱਕਰ ਜਾਓਗੇ ਤੇ ਕੱਲੋਂ ਇਹ ਦੱਸੋ ਕਿ ਕੱਲੋਂ ਕੋਈ ਕਿਸੇ ਲਿਟਰਲੀ ਜੋ ਵਿਕਟਮ ਹੋਗਾ ਉਹਦੇ ਹੱਕ ਦੇ ਵਿੱਚ ਖੜਨ ਤੋਂ ਪਹਿਲਾਂ ਸੋਚੋ ਅਸੀਂ ਕੱਲੋਂ ਕਿਸੇ ਤੇ ਕਿਵੇਂ ਭਰੋਸਾ ਕਰਾਂਗੇ ਕਿ ਜਿਹੜਾ ਸਾਡੇ ਤੋਂ ਮਦਦ ਮੰਗ ਰਿਹਾ ਉਹ ਸੱਚਾ ਹੈ ਕਿ ਮੈਂ ਪ੍ਰੋਸਾ ਕਰਾਂਗੇ ਕੱਲ ਨੂੰ ਕੋਈ ਲੋੜਬੰਦ ਵੀ ਸਾਡੇ ਕੋਲ ਇਹੋ ਜਿਹੇ ਕੇਸਿਸ ਕਰਕੇ ਜਦੋਂ ਕੋਈ ਲੋੜਬੰਦ ਵੀ ਆਉਂਦਾ ਮੇਰੇ ਵਰਗਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਆ ਮੇਰੇ ਵਰਗਾ ਪਹਿਲਾਂ ਦੇਖਦਾ ਆ ਕਿ ਵਾਕੀ ਸੱਚੀ ਆ ਕੋ ਝੂਠੀ ਆ ਅਸੀਂ ਮੋਸ਼ਨਲ ਹੋਗੇ ਤੁਹਾਡੇ ਹੱਕ ਦੇ ਵਿੱਚ ਇੰਟਰਵਿਊਸ ਦੇ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਬੋਲ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਵਮਨ ਕਮਿਸ਼ਨ ਨੂੰ ਬੋਲ ਰਹੇ ਆਂ ਕਿ ਕਾਰਵਾਈ ਕਰਾਈ ਜਾਵੇ ਵਮਨ ਕਮਿਸ਼ਨ ਤੁਹਾਡੇ ਲਈ ਸਟੈਂਡ ਲੈ ਲੈਂਦਾ ਆ ਤੇ ਹੁਣ ਤੁਸੀਂ ਕਹਿ ਦਿੰਦੇ ਹੋ ਮੈਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹਦੀ ਫਿਰ ਦਾ ਸ਼ੱਕ ਤੁਹਾਡੇ ਤੇ ਜਾਏਗਾ ਵੀ ਜਾਂ ਤਾਂ ਤੁਹਾਡੇ ਵਿੱਚ ਕੋਈ ਕਾਹਨ ਆ ਤੇ ਜਾਂ ਫਿਰ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀਆਂ ਗਈਆਂ ਹੁਣ ਕੱਲੋਂ ਕੋਈ ਕਿਸੇ ਦੇ ਉੱਤੇ ਕਿਵੇਂ ਯਕੀਨ ਕਰੂਗਾ ਮੈਂ ਮੰਨ ਲਿਆ ਵੀ ਹੋ ਸਕਦਾ ਕਿ ਤੁਹਾਡੀ ਕੋਈ ਮਜਬੂਰੀ ਰਹਿ ਗਈ ਹੋਵੇ ਤੁਸੀਂ ਡਰ ਕੇ ਕਰ ਲਿਆ ਹੋਵੇ ਪਰ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਨਾ ਰਹਿ ਗਈ ਸੀਗੀ ਜੇ ਤੁਹਾਡੇ ਨਾਲ ਸਾਰੇ ਲੋਕ ਖੜੇ ਹੋ ਗਏ ਸੀਗੇ ਸੋ ਬਹੁਤ ਅਨਫੋਰਚੂਨੇਟ ਆ ਸੋ ਮੈਂ ਇਸ ਚੀਜ਼ ਦੀ ਪੂਰੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ ਕੱਲੋਂ ਸਾਨੂੰ ਕਿਸੇ ਤੇ ਕੀ ਭਰੋਸਾ ਰਹੂਗਾ ਕੋਈ ਹੋਰ ਲੋੜਵੰਦ ਸਾਡੇ ਕੋਲ ਮਦਦ ਮੰਗਣ ਆਊਗਾ ਅਸੀਂ ਕਿਸੇ ਦੀ ਕੀ ਮਦਦ ਕਰਾਂਗੇ ਜਦੋਂ ਤੁਹਾਡੇ ਵਰਗੇ ਆ ਕੇ ਆਪਣੇ ਆਪ ਹੀ ਪਹਿਲਾਂ ਤੁਸੀਂ ਪਬਲਿਕ ਦੀ ਹੈਲਪ ਲੈ ਕੇ ਪਰਚਾ ਦਰਜ ਕਰਾਉਨੇ ਉਦੋਂ ਬਾਅਦ ਤੁਸੀਂ ਚੁੱਪਚੀਤੇ ਕੰਪਰੋਮਾਈਜ਼ ਕਰ ਲੈਨੇ ਹੋ ਕਮਾਲ ਦੀ ਗੱਲ ਆ ਮਤਲਬ ਕਮਾਲ ਦੀ ਗੱਲ ਆ ਸੋ ਆਮ ਵੈਰੀ ਡਿਸਪਾਇੰਟਡ ਹਾਰੋ ਬੰਦਾ ਡਿਸਪਾਇੰਟਡ ਆ ਜਿਨ੍ਹਾਂ ਨੇ ਤੁਹਾਡੇ ਲਈ ਸਟੈਂਡ ਲਿਆ ਲੋਕ ਤੁਹਾਡੇ ਲਈ ਡੱਟ-ਡੱਟ ਕੇ ਖੜ੍ਹ ਰਹੇ ਸੀਗੇ ਤੇ ਤੁਸੀਂ ਉਹਨਾਂ ਬੰਦਿਆਂ ਨੂੰ ਮਾਫ ਕਰਤਾ ਜਿਨ੍ਹਾਂ ਨੇ ਤੁਹਾਡੀਆਂ ਵੀਡੀਓਜ਼ ਵਾਇਰਲ ਕੀਤੀਆਂ ਜਾਇ ਤੁਹਾਡੀਆਂ ਵੀਡੀਓਜ਼ ਮਰਜੀ ਦੀਆਂ ਹੀ ਹੋਣ ਫਿਰ ਵੀ ਅਸੀਂ ਤੁਹਾਨੂੰ ਜੱਜ ਨਹੀਂ ਕੀਤਾ ਕਿਉਂ ਕਿ ਸਾਨੂੰ ਜੱਜ ਕਰਨ ਦਾ ਹੱਕ ਨਹੀਂ ਹੈਗਾ ਉਹ ਤੁਹਾਡੀ ਆਪਣੀ ਆ ਉਹਦਾ ਗੱਲ ਆ ਕਿ ਕਿਸੇ ਨੇ ਤੁਹਾਡੀ ਵੀਡੀਓ ਵਾਇਰਲ ਕੀਤੀ ਉਹ ਰੋਂਗ ਆ ਕਿਸੇ ਨੇ ਤੁਹਾਡੀ ਕੰਸੈਂਟ ਧੋਖੇ ਨਾਲ ਲੋਕ ਟੈਗ ਕੀਤੀ ਉਹ ਰੋਂਗ ਆ ਕੱਲੂ ਅਸੀਂ ਕੀ ਕਿਸੇ ਤੇ ਭਰੋਸਾ ਕਰਾਂਗੇ ਕੱਲੂ ਹੁਣ ਮੇਰੇ ਕੋਲ ਕੋਈ ਵੀ ਕੁੜੀ ਆ ਕੇ ਆਪਣਾ ਕੇਸ ਦੱਸੂਗੀ ਮੈਂ ਤਾਂ ਨਹੀਂ ਕਿਸੇ ਤੇ ਯਕੀਨ ਕਰੂੰਗੀ ਮੈਂ ਤਾਂ ਪਹਿਲਾਂ ਹੀ ਜਿਹੜੀਆਂ ਅਡਲਟ ਜਿਹੜੀਆਂ ਕੁੜੀਆਂ ਸੀਗੀਆਂ ਨਾ ਜਿਹੜੀਆਂ 18 ਸਾਲ ਤੋਂ ਉੱਤੇ ਹੁੰਦੀਆਂ ਨੇ ਮੈਂ ਉਹਨਾਂ ਦੇ ਪਹਿਲਾਂ ਹੀ ਮਤਲਬ ਕੇਸਿਸ ਦੇ ਵਿੱਚ ਮੈਂ ਕਹਿੰਦੀ ਸੀ ਮੈਂ ਐਜ਼ ਆ ਵਕੀਲ ਹੈਲਪ ਕਰ ਦੂੰਗੀ ਬਟ ਮੈਂ ਐਜ਼ ਆ ਸੋਸ਼ਲ ਐਕਟਿਵਿਸਟ ਤੁਹਾਡੀ ਮਦਦ ਨਹੀਂ ਕਰੂੰਗੀ ਬਿਕੋਜ਼ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਕੋਈ ਵੀ ਨਾਰੀ ਅਬਲਾ ਨਹੀਂ ਹੈਗੀ ਫਿਰ ਇੰਨਾ ਚੀਜ਼ਾਂ ਕਰਕੇ ਇੰਨਾ ਚੀਜ਼ਾਂ ਦੇ ਕਰਕੇ ਹੀ ਕੀ ਹੁੰਦਾ ਆ ਕਿ ਜਿਹੜੇ ਕਈ ਰੇਪ ਦੇ ਜੋ ਵੀ ਸੈਕਸੂਅਲ ਅਸਾਲਟ ਦੇ ਜਿਹੜੇ ਅਕਿਊਜ਼ ਹੁੰਦੇ ਨੇ ਉਹ ਬਰੀ ਹੋ ਜਾਂਦੇ ਨੇ ਤੇ ਲੋਕ ਜਿਹੜੇ ਰੀਅਲ ਵਿਕਟਮ ਹੁੰਦੇ ਉਹਨਾਂ ਦੇ ਉੱਤੇ ਵੀ ਸ਼ੱਕ ਕਰਦੇ ਨੇ ਵੀ ਸ਼ਾਇਦ ਇਦਾਂ ਐਂ ਹੀ ਹੁੰਦਾ ਹੋਊਗਾ ਹੁਣ ਇੱਕ ਮੈਡਮ ਤੁਹਾਡੇ ਕੱਲਿਆਂ ਦੇ ਕੰਪਰੋਮਾਈਜ਼ ਕਰਨ ਦੇ ਨਾਲ ਤੁਸੀਂ ਪਤਾ ਨਹੀਂ ਕਿੰਨੇ ਹੋਰ ਕੁੜੀਆਂ ਜਿਹੜੀਆਂ ਇਨਸਾਫ ਦੀ ਗੁਹਾਰ ਲਾ ਰਹੀਆਂ ਸੀਗੀਆਂ ਉਹਨਾਂ ਉਹਨਾਂ ਦੇ ਉੱਤੇ ਕੀ ਬੀਤੂਗੀ ਮੈਂ ਤਾਂ ਲਿਟਰਲੀ ਕਹਿ ਰਹੀ ਆ ਕਿ ਤੁਹਾਡੇ ਦੋਨਾਂ ਪਰਿਵਾਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਸੀਂ ਸਾਰਿਆਂ ਨੂੰ ਸਾਨੂੰ ਉਂਗਲੂ ਬਣਾਇਆ ਇਥੇ ਪੰਜਾਬ ਦੇ ਵਿੱਚ ਐਡਾ ਮੁੱਦਾ ਚੱਲ ਰਿਹਾ ਸੀਗੇ ਤੇ ਬਾਈ ਬਹੁਤ ਸਣਾ ਕਿ ਮੁੱਦੇ ਹੋਰ ਬਹੁਤ ਨੇ ਬਿਲਕੁਲ ਵੀਰੇ ਹੋਰ ਬਹੁਤ ਮੁੱਦੇ ਨੇ ਪੰਜਾਬ ਦੇ ਵਿੱਚ ਹੜਾਂ ਦੀ ਸਿਚੁਏਸ਼ਨ ਬਣੀ ਹੋਈ ਐ ਅਸੀਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਤੁਹਾਡੇ ਹੱਕ ਦੇ ਵਿੱਚ ਖੜੇ ਹੋਗੇ ਅਸੀਂ ਆਪਣਾ ਪੂਰਾ ਟਾਈਮ ਬਰਬਾਦ ਕਰਤਾ ਤੇ ਤੁਸੀਂ ਆਰਾਮ ਨਾਲ ਚੁੱਪਚੀਪੇ ਕੰਪਰੋਮਾਈਜ਼ ਕਰਕੇ ਫਿਰ ਹੋਗੇ ਦੇਖੋ ਤੋ ਵੀ ਮਿਸਅੰਡਰਸਟੈਂਡਿੰਗ ਹੋਈ ਤੁਸੀਂ ਇੱਕ ਦੂਜੇ ਤੋਂ ਮਾਫੀ ਮੰਗ ਲਈ ਗੱਲ ਖਤਮ ਹੋ ਗਈ ਮੈਂ ਕਹਿੰਨੀ ਆਂ ਵੀ ਮੈਟ੍ਰੀਮੋਨੀਅਲ ਜਾਂ ਇਹੋ ਜਿਹੇ ਕੇਸਿਸ ਦੇ ਵਿੱਚ ਜਿੱਥੇ ਪਰਿਵਾਰ ਇਨਵੋਲਵ ਹੁੰਦੇ ਆ ਉਥੇ ਇਹੋ ਹੀ ਰਿਜ਼ਲਟ ਹੁੰਦਾ ਆ ਬਟ ਤੁਸੀਂ মিডিਆ ਇਨਵੋਲਵ ਕੀਤਾ ਜਾਂ ਤਾਂ ਤੁਸੀਂ মিডিਆ ਨਾ ਇਨਵੋਲਵ ਕਰਦੇ ਤੁਸੀਂ ਲੋਕ ਇਨਵੋਲਵ ਕੀਤੇ ਨੇ ਜਾਂ ਤਾਂ ਲੋਕਾਂ ਨੂੰ ਨਾ ਇਨਵੋਲਵ ਕੀਤਾ ਜਾਂਦਾ ਸੋ ਆਮ ਲਿਟਰਲੀ ਵੈਰੀ ਡਿਸਪਾਇੰਟਡ ਐਂਡ ਹਾਰੋ ਬੰਦਾ ਡਿਸਪਾਇੰਟਡ ਆ ਜਿਹੜਾ ਤੁਹਾਡੇ ਹੱਕ ਦੇ ਵਿੱਚ ਖੜਾ ਐਂਡ ਲਿਟਰਲੀ ਸ਼ੇਮ ਔਨ ਯੂ ਦੋਨੋਂ ਪਰਿਵਾਰਾਂ ਦੇ ਲਈ ਸ਼ੇਮ ਔਨ ਯੂ ਤੁਸੀਂ ਸਾਰਿਆਂ ਦਾ ਮਖੌਲ ਬਣਾ ਕੇ ਰੱਖਤਾ ਅਸੀਂ ਤੁਹਾਡਾ ਭਲਾ ਨਹੀਂ ਚਾਹੁੰਦੇ ਹੈਗੇ ਅਸੀਂ ਤਾਂ ਹਰ ਉਸ પીੜਤ ਦਾ ਭਲਾ ਚਾਹੁੰਦੇ ਆ ਜਿਹਦੇ ਨਾਲ ਗਲਤ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਕਰਕੇ ਹੀ ਸਟੈਂਡ ਲਿਆ ਸੀਗਾ ਕਿ ਕੱਲ ਨੂੰ ਕਿਸੇ ਦਿਨ ਨਾਲ ਨਾ ਇਨਸਾਫੀ ਨਾ ਹੋਵੇ ਅਸੀਂ ਇਸ ਲਈ ਸਟੈਂਡ ਲਿਆ ਸੀਗਾ ਕਿ ਅੱਜ ਇੱਕ ਮੁੰਡੇ ਨੇ ਆ ਅੱਜ ਇੱਕ ਕੁੜੀ ਦੀ ਵੀਡੀਓ ਹੈ ਕੱਲ ਨੂੰ ਕੋਈ ਵੀ ਕਿਸੇ ਦੀ ਵੀ ਵੀਡੀਓ ਵਾਇਰਲ ਕਰਕੇ ਕਹੂਗਾ ਕਿ ਪੈਸੇ ਨਾਲ ਸੈਟਿੰਗ ਹੋ ਜਾਊਗੀ ਜਾਂ ਡਰਾ ਧਮਕਾ ਕੇ ਸੈਟਿੰਗ ਹੋ ਜਾਊਗੀ ਸੋ ਥਿਸ ਇਜ਼ ਲਿਟਰਲੀ ਰੌਂਗ ਵੈਰੀ ਡਿਸਾਪਾਇੰਟਡ ਮੈਂ ਇਸ ਚੀਜ਼ ਦੀ ਕਨਨਿ ਦੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ। ਕਿ ਸਾਰੀ ਗੱਲ ਸੌਲਵ ਹੋ ਗਈ ਆ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ। ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਲੀਆਂ ਚੀਜ਼ਾਂ ਸੀ ਉਹ ਫੇਟ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਮੇਰਾ ਨਾਮ ਤਾਰਸ ਸਿੰਘ ਸੰਧੂ ਆ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ ਕਈ ਦਿਨਾਂ ਦਾ ਬਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਦੇ ਲਈ ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜਿਆਂ ਨੂੰ ਦੱਸਿਆ ਤੇ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ ਤੇ ਬਾਕੀ ਇਹਦੇ ਵਿੱਚ ਜੀ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ ਹੈ ਉਹਦੇ ਲਈ ਮੈਂ ਮਾਫੀ ਮੰਗਦਾ ਜੀ ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ ਵੀਡੀਓਸ ਪਾ ਰਹੇ ਆ ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ ਤੇ ਬਾਕੀ ਬੇਟੀ ਦੇ ਨਾਲ ਬੈਠੀ ਆ ਤੇ ਬਾਕੀ ਜਿਹੜੀ ਤੁਹਾਨੂੰ ਦੱਸਾਂਗੇ ਜੀ ਹਾਂਜੀ ਸੋਸ਼ੀਕਾ ਜੀ ਮੇਰਾ ਨਾਮ ਗੁਰਮਨ ਉਪਰ ਹੈ ਤੇ ਜੋ ਪਿੱਛੇ ਕੁਝ ਸਮੇਂ ਤੋਂ ਚੱਲ ਰਹੀਆਂ ਸਿਰ ਤੇ ਸੋਸ਼ਲ ਮੀਡੀਆ ਤੇ ਗੱਲਾਂ ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬੈ ਕੇ ਸਾਰੀ ਗੱਲ ਸੌਲਵ ਹੋ ਗਈ ਆ ਮੇਰੀ ਇੱਕ ਰਿਕਵੈਸਟ ਹੈ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇजेस ਵਾਲਿਆਂ ਨੇ ਚੈਨਲ ਵਾਲਿਆਂ ਨੇ ਸਾਡੀਆਂ ਵੀਡੀਓਜ਼ ਕੋਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ ਥੈਟ ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ ਥੈਂਕ ਯੂ